ਹਾਂਜੀ।
ਮੈਂ ਜਿੰਨੇ ਵੀ ਸਾਡੇ ਸਾਥੀ ਜਿਹੜੇ ਆ ਧਰਨੇ ਸ਼ਾਮਲ ਹੋਣ ਆਏ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਸਾਰੀ ਸੜਕ ਨਾ ਘੁੰਮੋ, ਦੋ ਦੋ ਤਿੰਨ ਤਿੰਨ ਦੀ ਲਾਈਨ ਦੇ ਵਿੱਚ ਜਿਹੜਾ ਆ ਉਹ ਸਾਰੇ ਲਾਈਨ ਦੇ ਵਿੱਚ ਹੋ ਜਾਓ ਪਲੀਜ਼।
ਪੰਜਾਬ ਸਰਕਾਰ ਮੁਰਦਾਬਾਦ, ਐਮਐਲਏ ਰਾਜਾ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਗੁਰੂ ਰਵਿਦਾਸ ਡਾਕਟਰ ਅੰਬੇਡਕਰ ਦਾ ਅਪਮਾਨ ਕਰਨ ਵਾਲਿਆਂ ਤੇ FIR ਦਰਜ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸਰਕਾਰ ਮੁਰਦਾਬਾਦ। गुरु रविदास जी के सम्मान में, डॉक्टर अंबेडकर जी के सम्मान में पंजाब सरकार मुर्दाबाद, भगवंत मान सरकार मुर्दाबाद, पंजाब सरकार मुर्दाबाद, पंजाब सरकार मुर्दाबाद।
ਲਈ ਤੁਸੀਂ ਸਭ ਸੜਕਾਂ ਤੇ ਆਏ ਆ। ਜੇ ਸੜਕਾਂ ਤੇ ਆਏ ਆ ਤੇ ਕਿਉਂ ਆਏ ਆ ਤੇ ਕਿਹੜੇ ਹੱਕਾਂ ਲਈ? ਸੜਕਾਂ ਤੇ ਬੰਦਾ ਉਦੋਂ ਹੀ ਆਉਂਦਾ ਆ ਜਦੋਂ ਉਹਦੀ ਸੁਣਵਾਈ ਨਹੀਂ ਹੁੰਦੀ। ਜਦੋਂ ਸੁਣਵਾਈ ਨਹੀਂ ਹੁੰਦੀ, ਲੋਕਾਂ ਨੂੰ ਮਜਬੂਰ ਕੌਣ ਕਰਦਾ ਹੈ? ਸਰਕਾਰਾਂ ਮਜਬੂਰ ਕਰਦੀਆਂ। ਸਰਕਾਰਾਂ ਦੇ ਹੱਥ ਠੋਕੇ ਕੌਣ ਹੁੰਦੇ ਆ? ਸਰਕਾਰਾਂ ਦੇ ਇਸ਼ਾਰੇ ਤੇ ਸ਼ਰਾਰਤਾਂ ਹੁੰਦੀਆਂ, ਸਰਕਾਰਾਂ ਦੇ ਇਸ਼ਾਰੇ ਦੇ ਉੱਪਰ ਗੁਨਾਹਗਾਰ ਪਲਦੇ ਆ, ਸਰਕਾਰਾਂ ਦੇ ਇਸ਼ਾਰੇ ਦੇ ਉੱਪਰ ਜੋ ਚੰਗ ਵਸੋਏ ਦੇ ਵਿੱਚ ਧੱਕਾ ਹੋਇਆ, ਉਹ ਧੱਕਾ ਜਿਹੜਾ ਕੀਤਾ ਜਾਂਦਾ ਆ। ਨਹੀਂ ਤਾਂ ਕਿਸੇ ਦੀ ਕਿਆ ਹਿੰਮਤ ਹੈਗੀ ਆ ਕਿ ਕੋਈ ਧਾਰਮਿਕ ਇਸ਼ੂ ਦੇ ਉੱਪਰ ਧਾਰਮਿਕ ਪ੍ਰੋਗਰਾਮ ਕਰਨ ਤੋਂ ਰੋਕੇ, ਜਿਹੜਾ ਕਿ ਸਾਨੂੰ ਸੰਵਿਧਾਨਕ ਵੀ ਹੱਕ ਹੈ। ਕੋਈ ਵੀ ਸੰਵਿਧਾਨਕ ਤੌਰ ਤੇ ਇਹ ਗਰੰਟੀ ਦਿੱਤੀ ਗਈ ਆ ਕਿ ਕੋਈ ਵੀ ਬੰਦਾ ਕਿਸੇ ਵੀ ਧਰਮ ਨੂੰ ਮੰਨ ਸਕਦਾ ਆ ਤੇ ਉਹਦੀ ਧਾਰਮਿਕ ਆਜ਼ਾਦੀ ਨੂੰ ਜਿਹੜਾ ਆ ਉਹ ਕੋਈ ਵੀ ਨਹੀਂ ਰੋਕ ਸਕਦਾ। ਤੇ ਜੇ ਚੰਗ ਵਸੋਏ ਦੇ ਵਿੱਚ ਦੋ ਗੁਰਦੁਆਰਾ ਸਾਹਿਬ ਹੈਗੇ ਆ, ਉਹਨਾਂ ਦੀ ਆਪਸ ਵਿੱਚ ਵੀ ਲੜਾਈ ਚੱਲ ਰਹੀ ਆ, ਉਹ ਆਪਸ ਵਿੱਚ ਵੀ ਲੜਾਈ ਚੱਲ ਰਹੀ ਆ। ਤੇ ਤੀਜਾ ਜਿਹੜਾ ਆ ਉਹ ਗੁਰੂ ਰਵਿਦਾਸ ਮਹਾਰਾਜ ਦਾ ਜਿੱਥੇ ਆਬਾਦੀ ਹੈਗੀ ਆ, ਉਹਨਾਂ ਨੇ ਆਪਣੇ ਉੱਥੇ ਗੁਰੂ ਰਵਿਦਾਸ ਮਹਾਰਾਜ ਦਾ ਜਨਮ ਦਿਨ ਮਨਾਉਂਦੇ ਆ, ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਮਨਾਉਂਦੇ ਆ। ਜੇ ਉਹ ਇੱਕ ਟੁੱਟੀ ਬਿਲਡਿੰਗ ਨੂੰ ਸਵਾਰ ਕੇ ਜੇ ਉਹ ਇਹ ਕੋਸ਼ਿਸ਼ ਕਰਦੇ ਆ, ਉਹ 10-10 ਰੁਪਈਏ, 100-100 ਰੁਪਈਏ ਇਕੱਠਾ ਕਰਕੇ ਜੇ ਉਪਰਾਲਾ ਕਰਦੇ ਆ, ਤੇ ਸਰਕਾਰ ਦੇ ਢਿੱਡ ਪੀੜ ਕਿਉਂ ਹੁੰਦੀ ਆ?
ਤੇ ਸਰਕਾਰ ਦਾ ਹੱਥ ਠੋਕਾ, ਸਰਕਾਰ ਦੇ ਨੁਮਾਇੰਦੇ ਬਣ ਕੇ ਜਿਹੜੇ ਪਿੰਡਾਂ ਦੇ ਪੰਚਾਇਤਾਂ ਹੈਗੀਆਂ।
ਦੀ ਜ਼ਿੰਮੇਵਾਰੀ ਹੁੰਦੀ ਆ ਕਿ ਉਹਨਾਂ ਆਪਣੀ ਲੇਬਰ ਨੂੰ ਜਿਹੜੀ ਆ ਉਹ ਕਿੱਥੇ ਬਿਠਾਉਣਾ ਆ, ਪਰ ਉਹਨਾਂ ਨੇ ਸਾਡੇ ਲੋਕਾਂ ਦੇ ਨਾਲ, ਗਰੀਬ ਲੋਕਾਂ ਦੇ ਨਾਲ, ਅਨੁਸੂਚਿਤ ਜਾਤੀ ਵਰਗ ਦੇ ਲੋਕਾਂ ਦੇ ਨਾਲ ਧੱਕਾ ਕਰਨ ਦੀ ਨੀਤੀ ਨਾਲ ਚਾਬੀ ਲਈ। ਜੇਕਰ ਬਰਤਨ ਰੱਖ ਦਿੰਦੇ ਬਾਹਰ, ਕੋਈ ਗੱਲ ਨਹੀਂ ਸੀ, ਪਰ ਜੋ ਉੱਥੇ ਗੁਰੂ ਰਵਿਦਾਸ ਮਹਾਰਾਜ ਜੀ ਦੀਆਂ ਉੱਥੇ ਫੋਟੋਆਂ ਲੱਗੀਆਂ ਸਨ, ਜੋ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀਆਂ ਫੋਟੋ ਲੱਗੀਆਂ ਸਨ, ਉਹ ਸਰਪੰਚ ਨੇ, ਮੌਜੂਦਾ ਸਰਪੰਚ ਨੇ, ਉਹਨਾਂ ਦੇ ਘਰ ਵਾਲੇ ਨੇ ਨਾਲ ਜਿਹੜਾ ਮਿਲ ਕੇ ਆ ਉਹ ਫੋਟੋਆਂ ਦੀ ਬੇਅਦਬੀ ਕਰਕੇ ਤਾਂ ਚੱਕ ਕੇ ਲਾਹ ਕੇ ਬਾਹਰ ਮਾਰੀਆਂ। ਅਸੀਂ ਉਸ ਵੇਲੇ ਦੇ ਮੌਜੂਦਾ ਐਸਐਚਓ ਸਾਹਿਬ, ਉਹਨਾਂ ਨੇ ਦਫ਼ਤਰ ਜੋ ਸਾਡੇ ਜਸਪਾਲ ਸਿੰਘ ਜੀ ਇਸ ਹਲਕੇ ਦੇ ਪ੍ਰਧਾਨ ਹਨ, ਜਦੋਂ ਇਹ ਮਸਲਾ ਉਹਨਾਂ ਦੇ ਧਿਆਨ ਦੇ ਵਿੱਚ ਲਿਆਂਦਾ ਤਾਂ ਉਹ ਫੌਰੀ ਤੌਰ ਤੇ ਕਾਰਵਾਈ ਕਰਦੇ ਉਸ ਲਈ ਜਿਹੜਾ ਟੈਂਪਰੇਰੀ।
श्री गुरु रविदास जी के सम्मान में, श्री गुरु रविदास जी के सम्मान में, डॉक्टर भीमराव अंबेडकर जी के सम्मान में बहुजन समाज पार्टी जिंदाबाद। सरदार अवतार सिंह श्रीपुरी जी संघर्ष करो। बहुजन समाज पार्टी जिंदाबाद। श्री गुरु रविदास जी के सम्मान में, श्री गुरु रविदास जी के सम्मान में, श्री गुरु रविदास जी के सम्मान में गुंडागर्दी बंद करो, बंद करो, बंद करो। धक्केशाही बंद करो, बंद करो, बंद करो। ਪੁਲਿਸ ਦੀ ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਡੀਐਸਪੀ ਬਾਜਵਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਐਚਓ ਗੜ੍ਹਦੀਵਾਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਐਚਓ ਗੜ੍ਹਦੀਵਾਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਐਚਓ ਗੜ੍ਹਦੀਵਾਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਐਸਐਚਓ ਗੜ੍ਹਦੀਵਾਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਗੁੰਡਾਗਰਦੀ ਨਹੀਂ ਚੱਲੇਗੀ, ਨਹੀਂ ਚੱਲੇਗੀ, ਨਹੀਂ ਚੱਲੇਗੀ। ਗੁਰੂ ਰਵਿਦਾਸ ਅੰਬੇਡਕਰ ਜੀ ਦਾ ਅਪਮਾਨ ਕਰਨ ਵਾਲਿਆਂ ਤੇ ਐਫਆਈਆਰ ਦਰਜ ਕਰੋ, ਦਰਜ ਕਰੋ, ਦਰਜ ਕਰੋ। ਗੁਰੂ ਰਵਿਦਾਸ ਡਾਕਟਰ ਅੰਬੇਡਕਰ ਜੀ ਦਾ ਅਪਮਾਨ ਕਰਨ ਵਾਲਿਆਂ ਤੇ ਪਰਚਾ ਦਰਜ ਕਰੋ, ਦਰਜ ਕਰੋ, ਦਰਜ ਕਰੋ। ਗੁਰੂ ਰਵਿਦਾਸ ਅੰਬੇਡਕਰ ਜੀ ਦਾ ਅਪਮਾਨ ਕਰਨ ਵਾਲਿਆਂ ਤੇ ਪਰਚਾ ਦਰਜ ਕਰੋ, ਦਰਜ ਕਰੋ, ਦਰਜ ਕਰੋ। ਗੁੰਡਾਗਰਦੀ ਨਹੀਂ ਚੱਲੇਗੀ, ਨਹੀਂ ਚੱਲੇਗੀ, ਨਹੀਂ ਚੱਲੇਗੀ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਥੀਓ, ਮੈਂ ਬੇਨਤੀ ਕਰੂੰਗਾ ਦਲਵਿੰਦਰ ਬੋਦਲ ਜੀ ਨੂੰ, ਉਹ 1 ਮਿੰਟ ਲਈ ਮੰਚ ਤੇ ਆਓ ਔਰ ਸਾਰਿਆਂ ਨੂੰ
ਕਮਿਸ਼ਨ ਵੱਲੋਂ, ਵੈਲਫੇਅਰ ਡਿਪਾਰਟਮੈਂਟ ਵੱਲੋਂ, ਤਾਂ ਉਸ ਗ੍ਰਾਂਟ ਦੇ ਵਿੱਚ ਜੋ 7000 ਦੇ ਕਰੀਬ ਗ੍ਰਾਂਟ ਆਈ ਆ, ਉਹ ਗ੍ਰਾਂਟ ਆਈ ਆ, ਤਾਂ ਇਸ ਨਗਰ ਦੀ ਜੋ ਪੰਚਾਇਤ ਸੀ, ਉਹਨਾਂ ਨੇ ਇਹ ਜਵਾਬ ਦੇ ਦਿੱਤਾ ਵੀ ਜਿੰਨਾ ਚਿਰ, ਕਿਉਂਕਿ ਇਹ ਐਸਸੀ ਭਾਈਚਾਰੇ ਲਈ ਗ੍ਰਾਂਟ ਆ, ਇਹ ਐਸਸੀ ਭਾਈਚਾਰੇ ਲਈ ਗ੍ਰਾਂਟ ਆ, ਇਹ ਅਨੁਸੂਚਿਤ ਜਾਤੀ ਦੀ ਧਰਮਸ਼ਾਲਾ ਆ, ਇਹਦੇ ਵਿੱਚ ਜਿਹੜਾ ਬੰਦਾ ਆ ਉਹ ਸ਼ਡਿਊਲ ਕਾਸਟ ਹੋਣਾ ਚਾਹੀਦਾ ਆ। ਉਹ ਸਾਡੇ ਕੋਲ ਬਜ਼ੁਰਗ ਜੀ ਉਦੋਂ ਦੇ ਆ, ਜੋ ਇਹਨਾਂ ਦੇ ਪ੍ਰੈਜ਼ੈਂਟ ਸਥਿਤੀ ਦੇ ਵਿੱਚ ਹੋਇਆ, ਇਹਨਾਂ ਨੂੰ ਮੈਂਬਰ ਨਾਮਜ਼ਦ ਕੀਤਾ ਗਿਆ। ਦੋ ਵਾਰ ਜਿਹੜੀ ਗ੍ਰਾਂਟ ਆ 3500 3500 ਕਰਕੇ ਜਿਹੜੀ ਆ ਉਹ 7000 ਗ੍ਰਾਂਟ ਲਾ ਕੇ ਤਾਂ ਉਸ ਵੇਲੇ ਜਿਹੜੀ ਆ ਇਹ ਧਰਮਸ਼ਾਲਾ ਜਿਹੜੀ ਆ ਉਹ ਬਣਾਈ ਗਈ, ਕਿਉਂਕਿ ਧਰਮਸ਼ਾਲਾ ਦਾ ਪਰਪਸ ਜਿਹੜਾ ਆ ਉਹ ਸ਼ਡਿਊਲ ਕਾਸਟ ਲੋਕਾਂ ਦੇ ਲਈ ਧਰਮਸ਼ਾਲਾ ਹੁੰਦੀ ਆ। ਜੇ ਜਨਰਲ ਹੋਵੇ ਤਾਂ ਉਹ ਜੰਜ ਘਰ ਬਣਾਇਆ ਜਾਂਦਾ, ਜੇ ਦੂਸਰਾ ਜਨਰਲ ਹੋਵੇ ਆਮ ਤਾਂ ਉਹ ਪੰਚਾਇਤ ਘਰ ਹੁੰਦਾ। ਨਾ ਉਹ ਪੰਚਾਇਤ ਘਰ ਆ ਉਸ ਨਗਰ ਦਾ ਜਿਹੜਾ, ਉਹ ਨਾ ਜੰਜ ਘਰ ਆ, ਉਹ ਜਿਹੜੀ ਆ ਧਰਮਸ਼ਾਲਾ ਸਿਰਫ ਅਨੁਸੂਚਿਤ ਜਾਤੀ ਦੇ ਲੋਕਾਂ ਲਈ ਆ।